HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ punjab ਦੇ ਪਿੰਡਾਂ ਦੇ ਵਿੱਚ ਆਉਣ ਵਾਲੀ 15 ਅਕਤੂਬਰ ਨੂੰ ਸਰਪੰਚੀ ਦੀਆਂ ਚੋਣਾਂ ਹੋਣਗੀਆਂ ਤੇ ਇੱਕ ਵਾਰ ਮੁੜ ਤੋਂ punjab ਦੇ ਪੇਂਡੂ ਖੇਤਰਾਂ ਦੇ ਲੋਕ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਮਨਾਉਣਗੇ। ਬੇਸ਼ੱਕ ਹਾਲ ਹੀ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਪਰੰਤੂ ਆਪਣੀ ਮੁੱਢਲੀ ਸ਼ੁਰੂਆਤ ਹੈ ਜਿਹੜੀ ਉਹ ਲੋਕਾਂ ਵੱਲੋਂ ਸਰਪੰਚੀ ਪੰਚਾਇਤੀ ਚੋਣਾਂ ਤੋਂ ਕੀਤੀ ਜਾਂਦੀ ਹੈ ਤੇ ਇਹਨਾਂ ਚੋਣਾਂ ਦਾ ਲੋਕਾਂ ਦੇ ਵਿੱਚ ਬੇਹੱਦ ਉਤਸ਼ਾਹ ਵੀ ਵੇਖਣ ਨੂੰ ਮਿਲਦਾ ਹੈ। ਬੇਸ਼ੱਕ ਇਹ ਚੋਣਾਂ ਜਿਹੜੀਆਂ ਇਹ ਪਿੰਡ ਵਾਈਜ਼ ਹੁੰਦੀਆਂ ਨੇ, ਪਰੰਤੂ ਇਹਨਾਂ ਚੋਣਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ, ਆਨੰਦ ਜਿਹੜੇ ਲੋਕ ਨੇ ਉਹ ਜ਼ਿਆਦਾਤਰ ਸਰਪੰਚੀ ਦੀਆਂ ਵੋਟਾਂ ਦਾ ਮਾਣਦੇ ਨੇ। ਤਾਂ punjab ਭਰ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਉੱਥੇ ਜੇਕਰ ਆਪਾਂ ਆਲ ਓਵਰ punjab ਦੀ ਗੱਲ ਕਰੀਏ ਤਾਂ ਨਾਮਜ਼ਦਗੀਆਂ ਦਾ ਦੌਰ ਆ ਜਿਹੜਾ ਉਹ ਖਤਮ ਹੋ ਚੁੱਕਿਆ ਹੈ ਤੇ punjab ਦੇ ਵਿੱਚ 55,000 ਤੋਂ ਵਧੇਰੇ ਲੋਕਾਂ ਵੱਲੋਂ ਸਰਪੰਚੀ ਲਈ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ ਤੇ 1,66,000 ਤੋਂ ਵਧੇਰੇ ਲੋਕਾਂ ਵੱਲੋਂ ਪੰਚੀ ਲਈ ਕਾਗਜ਼ ਆ ਜਿਹੜੇ ਉਹ ਨਾਮਜ਼ਦ ਪੱਤਰ ਭਰੇ ਗਏ ਨੇ। Punjab ਭਰ ਦੇ ਪਿੰਡਾਂ ਦੀ ਗੱਲ ਕਰੀਏ ਤਾਂ punjab ਦੇ 13,229 ਦੇ ਕਰੀਬ ਪਿੰਡਾਂ ਦੇ ਵਿੱਚ 15 ਅਕਤੂਬਰ ਨੂੰ VOTING ਹੋਵੇਗੀ ਤੇ ਲੋਕ ਆਪਣੇ ਪਿੰਡ ਦੇ ਮੁਖੀ ਨੂੰ ਚੁਣਨਗੇ, ਭਾਵ ਸਰਪੰਚ ਨੂੰ, ਪਿੰਡ ਦੀ ਪੰਚਾਇਤ ਨੂੰ ਚੁਣਨਗੇ, ਜਿਸ ਤੋਂ ਬਾਅਦ ਪੰਚਾਇਤ ਵਿਕਾਸ ਤੇ ਕੰਮ ਕਰਵਾਏਗੀ। ਸੋ ਹੁਣ ਵੇਖਣਾ ਹੋਵੇਗਾ ਕਿ ਜੋ ਉਮੀਦਵਾਰ ਨੇ, ਚਾਹੇ ਉਹ ਸਰਪੰਚੀ ਦੇ ਉਮੀਦਵਾਰ ਨੇ, ਚਾਹੇ ਉਹ ਪੰਚੀ ਦੇ ਉਮੀਦਵਾਰ ਨੇ, ਤਾਂ ਜਿੱਤ ਹਾਸਲ ਕਰਨ ਤੋਂ ਬਾਅਦ ਆਪਣੇ ਪਿੰਡ ਵਾਸੀਆਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰਦੇ ਨੇ। ਖੈਰ, ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ punjab ਦੇ ਵਿੱਚ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਹਿੰਸਕ ਘਟਨਾਵਾਂ ਵੀ ਬੇਹੱਦ ਵੇਖਣ ਨੂੰ ਸਾਹਮਣੇ ਆਈਆਂ ਨੇ, ਖਾਸ ਕਰ ਵੱਡੇ ਹਲਕਿਆਂ ਦੇ ਵਿੱਚ। ਤਾਂ ਜਿੱਥੇ ਵਿਰੋਧੀ ਧਿਰਾਂ ਤੇ ਇਲਜ਼ਾਮ ਲੱਗਦੇ ਨੇ ਤਾਂ ਉੱਥੇ ਮੌਜੂਦਾ ਸੱਤਾਧਾਰੀ ਪਾਰਟੀ ਤੇ ਵੀ ਕਈ ਵਾਰ ਬੇਹੱਦ ਗੰਭੀਰ ਦੋਸ਼ ਲੱਗੇ ਨੇ। ਆਪਾਂ ਜ਼ੀਰਾ ਹਲਕੇ ਦੀ ਗੱਲ ਕਰੀਏ ਤਾਂ ਉੱਥੋਂ ਦੇ ਸਾਬਕਾ ਵਿਧਾਇਕ, ਕਾਂਗਰਸ ਦੇ ਸਾਬਕਾ ਵਿਧਾਇਕ ਕੁਲਵੀਰ ਜ਼ੀਰਾ ਦੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਝੜਪ ਹੋਈ ਸੀ, ਹਾਲਾਂਕਿ ਦੱਸਿਆ ਜਾ ਰਿਹਾ ਸੀ ਕਿ ਉੱਥੇ ਗੋਲੀਆਂ ਤੱਕ ਵੀ ਚੱਲੀਆਂ ਨੇ। ਤਾਂ ਹਿੰਸਕ ਘਟਨਾਵਾਂ punjab ਦੇ ਵੱਖੋ ਵੱਖ ਹਿੱਸਿਆਂ ਦੇ ਵਿੱਚ ਇਸ ਵਾਰ ਪੰਚਾਇਤੀ ਚੋਣਾਂ ਦੇ ਦੌਰਾਨ ਵਾਪਰੀਆਂ ਨੇ। ਖੈਰ, punjab ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਵੀ ਹੋਈ ਹੈ। ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ 1400 ਤੋਂ ਵਧੇਰੇ ਪਿੰਡ ਆਉਂਦੇ ਨੇ, ਜਿੱਥੇ 15 ਅਕਤੂਬਰ ਨੂੰ ਚੋਣਾਂ ਹੋਣਗੀਆਂ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਪਿੰਡਾਂ ਦੇ ਲੋਕਾਂ ਨੇ ਏਕੇ ਦਾ ਸਬੂਤ ਦਿੱਤਾ ਹੈ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਉਹ ਹੁਸ਼ਿਆਰਪੁਰ ਤੋਂ ਵੇਖਣ ਨੂੰ ਸਾਹਮਣੇ ਨਹੀਂ ਆਈ ਹੈ, ਜੋ ਕਿ ਬੇਹੱਦ ਇੱਕ ਖੁਸ਼ੀ ਵਾਲੀ ਗੱਲ ਹੈ, ਪ੍ਰਸ਼ਾਸਨ ਲਈ ਵੀ ਰਾਹਤ ਭਰੀ ਖਬਰ ਹੈ। ਸੋ ਲੋਕਾਂ ਨੇ ਵੀ ਇੱਕ ਆਪਸੀ ਭਾਈਚਾਰੇ ਦੀ ਮਿਸਾਲ ਹੈ ਜਿਹੜੀ ਉਹ ਹੁਸ਼ਿਆਰਪੁਰ ਦੇ ਵਿੱਚ ਕਾਇਮ ਕੀਤੀ ਹੈ। ਹਾਲਾਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ, ਹੁਸ਼ਿਆਰਪੁਰ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਵੀ ਪੰਚਾਇਤ ਦਾ ਗਠਨ ਹੋਇਆ। ਸੋ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਹਾਲਾਂਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਇਸ ਗੱਲ ਦਾ ਦਮ ਭਰਿਆ ਜਾ ਰਿਹਾ ਕਿ ਪੂਰੇ ਸ਼ਾਂਤੀਪੂਰਵਕ ਢੰਗ ਦੇ ਨਾਲ ਚੋਣ ਪ੍ਰਕਿਰਿਆ ਜਿਹੜੀ ਉਹ ਨੇਪਰੇ ਚਾੜੀ ਜਾਵੇਗੀ। ਲਗਾਤਾਰ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਤੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਚਾਹੇ ਉਹ ਛੋਟਾ ਅਮਲਾ ਹੈ, ਚਾਹੇ ਉਹ ਆਲਾ ਅਫਸਰ ਨੇ, ਤਾਂ ਹਰ ਇੱਕ ਵੱਲੋਂ ਆਪਣੇ ਆਪਣੇ ਪੱਧਰ ਤੇ ਜਿਹੜਾ ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜਿਹੜੀਆਂ ਚੋਣਾਂ ਨੇ 15 ਅਕਤੂਬਰ ਨੂੰ, ਉਹ ਸ਼ਾਂਤੀਪੂਰਵਕ ਢੰਗ ਦੇ ਨਾਲ ਨੇਪਰੇ ਚਾੜ੍ਹਨੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਝਗੜਾ ਅਸੀਂ ਆਪਸ ਦੇ ਵਿੱਚ ਨਹੀਂ ਰੱਖਣਾ। ਕਿਉਂਕਿ ਇੱਕ ਗੱਲ ਮੈਂ ਸਿੱਧੇ ਤੌਰ ਤੇ ਕਹਿ ਦੇਣਾ ਚਾਹੁੰਦਾ, ਪਿੰਡਾਂ ਦੇ ਲੋਕ ਨੇ ਚਾਹੇ ਉਹ ਸ਼ਹਿਰਾਂ ਦੇ ਲੋਕ ਨੇ, ਤਾਂ ਚਾਹੇ ਸਿਆਸਤ ਹੈ, ਚਾਹੇ ਸਿਆਸਤਦਾਨ ਹੈ ਤੇ ਚਾਹੇ ਸਿਆਸੀ ਪਾਰਟੀਆਂ, ਇਹ ਅੱਜ ਤੱਕ ਕਿਸੇ ਦੀਆਂ ਵੀ ਸਕੀਆਂ ਨਹੀਂ ਹੋਈਆਂ ਨੇ। ਇਸ ਕਰਕੇ ਤੁਸੀਂ ਕਿਸੇ ਪਿੱਛੇ ਲੱਗ ਕੇ ਆਪਣਾ ਆਪਸੀ ਭਾਈਚਾਰਾ ਜਿਹੜਾ ਉਹ ਖਰਾਬ ਨਹੀਂ ਕਰਨਾ ਹੈ। ਚਾਹੇ ਤੁਹਾਨੂੰ ਐਮਐਲਏ ਦੀ ਸ਼ਹਿ ਪ੍ਰਾਪਤ ਹੈ, ਤੁਹਾਨੂੰ ਚਾਹੇ ਕਿਸੇ ਵੱਡੇ ਆਗੂ ਦੀ ਸ਼ਹਿ ਪ੍ਰਾਪਤ ਹੈ, ਤੁਹਾਨੂੰ ਚਾਹੇ ਕਿਸੇ ਮੰਤਰੀ ਦੀ ਸ਼ਹਿ ਪ੍ਰਾਪਤ ਹੈ। ਸ਼ਹਿ ਪ੍ਰਾਪਤ ਤੋਂ ਮਤਲਬ ਕਿ ਤੁਹਾਡੀ ਉਹਨਾਂ ਤੱਕ ਪਹੁੰਚ ਹੈ ਜਾਂ ਤੁਹਾਡੀ ਉਹ ਸੁਣਵਾਈ ਕਰਦੇ ਨੇ, ਗੱਲ ਸੁਣਦੇ ਨੇ, ਤਾਂ ਉਸ ਦੀ ਦੁਰਵਰਤੋਂ ਸਾਨੂੰ ਨਹੀਂ ਕਰਨੀ ਚਾਹੀਦੀ। ਆਪਸੀ ਏਕੇ ਭਾਈਚਾਰਕ ਸਾਂਝ ਦੀ ਮਿਸਾਲ ਜਿਵੇਂ ਹੁਣ ਤੱਕ ਕਾਇਮ ਕਰਦੇ ਆਏ ਹਾਂ, ਤਾਂ ਵੋਟਾਂ ਤੱਕ ਤੇ ਵੋਟਾਂ ਤੋਂ ਠੀਕ ਬਾਅਦ ਨਤੀਜਿਆਂ ਤੱਕ ਉਸੇ ਤਰ੍ਹਾਂ ਹੀ ਕਾਇਮ ਰੱਖਣੀ ਹੈ। ਨਤੀਜਿਆਂ ਤੋਂ ਬਾਅਦ ਵੀ ਜਦੋਂ ਅਗਲੇ 5 ਸਾਲਾਂ ਦੀ ਗੱਲ ਕਰੀਏ, ਜਦੋਂ ਤੱਕ ਚੋਣਾਂ ਨਹੀਂ ਆਉਣਗੀਆਂ, ਤਾਂ ਹਰ ਵਕਤ ਸਾਨੂੰ ਏਕੇ ਦੀ ਮਿਸਾਲ ਕਾਇਮ ਕਰਨੀ ਹੈ। ਸੋ ਹੁਸ਼ਿਆਰਪੁਰ ਦੇ ਪਿੰਡ ਦੇ ਲੋਕਾਂ ਦੀ ਪਿੱਠ ਥਾਪੜਨੀ ਵੀ ਬਣਦੀ ਹੈ, ਨਾ ਤਾਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਈ ਹੈ ਤੇ ਬਹੁਤ ਸਾਰੇ ਅਨੇਕਾਂ ਹੀ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਵੀ ਪੰਚਾਇਤਾਂ ਦਾ ਉਹ ਗਠਨ ਹੋਇਆ। ਸੋ ਇੱਕ ਗੱਲ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਰੱਖਣੀ ਹੈ, ਕਿਸੇ ਪਿੱਛੇ ਲੱਗ ਕੇ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ ਹੈ, ਵੋਟ ਪਿੱਛੇ, ਦਾਰੂ ਦੀ ਬੋਤਲ ਪਿੱਛੇ ਨਹੀਂ ਵਿਕਣਾ ਹੈ। ਸਾਫ਼ ਸੁਥਰੇ ਢੰਗ ਦੇ ਨਾਲ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ। ਅਨੇਕਾਂ ਕੁਰਬਾਨੀਆਂ ਕਰਕੇ ਸਾਨੂੰ ਇਹ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ, ਤਾਂ ਆਜ਼ਾਦੀ ਤੋਂ ਬਾਅਦ ਇਹ ਅਧਿਕਾਰ ਪ੍ਰਾਪਤ ਹੋਇਆ ਸੀ, ਤਾਂ ਇਸ ਅਧਿਕਾਰ ਦੀ ਸਾਨੂੰ ਸੁਚੱਜੇ ਢੰਗ ਦੇ ਨਾਲ ਵਰਤੋਂ ਕਰਨੀ ਚਾਹੀਦੀ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur news ਦੇ ਨਾਲ।